ਦੋਸਤੋ, ਤੁਸੀਂ ਦੇਖ ਸਕਦੇ ਹੋ ਪੰਜਾਹ ਕੁੜੀਆਂ ਦੇ ਨਾਲ ਇਸ ਨੌਜਵਾਨ ਮੁੰਡੇ ਨੇ ਸਬੰਧ ਬਣਾਏ ਤੇ ਉਹਨਾਂ ਨੂੰ ਠੱਗਿਆ, ਪੈਸੇ ਲੱਖਾਂ ਰੁਪਏ ਕਮਾਏ। ਸ- ਜਨਾਬ ਜੀ, ਇਹਨਾਂ ਨਾਲ ਮਾੜੀ ਗੱਲ ਕਰ ਲਈਏ।
ਇਹਨੇ ਪੰਜਾਹ, ਨਹੀਂ ਨਹੀਂ, ਉੱਥੇ ਥਾਣੇ ਆ ਜਾਓ ਬਾਈ।
ਥਾਣੇ ਨਹੀਂ ਤੇ ਮਾੜੀ ਕੀ ਕੀ ਹੋਇਆ ਜਨਾਬ ਜੀ, ਕੀ ਹੋਇਆ?
ਨਹੀਂ ਨਹੀਂ, ਥਾਣੇ। ਇਹਨੇ ਪੰਜਾਹ ਕੁੜੀਆਂ ਨਾਲ ਗਲਤ ਸੰਬੰਧ ਬਣਾ ਕੇ ਲੁੱਟਾ ਖੋਹੀ ਕੀਤੀ ਸੀਗੀ ਤੇ।
ਕੀ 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 ਨਾਂ ਤੇਰਾ?
ਵਿੱਕੀ ਜੀ।
ਪੰਜਾਹ ਕੁੜੀਆਂ ਨਾਲ ਤੇਰੀ ਸੈਟਿੰਗ ਸੀ, ਉਹ ਤੋਂ ਬਾਅਦ ਕੁੜੀਆਂ ਨੂੰ ਲੁੱਟਿਆ ਤੁਸੀਂ। ਪੰਜਾਹ ਕੁੜੀਆਂ ਨੂੰ ਲੁੱਟ ਕੇ, ਜਿਹੜੀਆਂ ਕੁਆਰੀਆਂ ਸੀ, ਪੜ੍ਹਦੀਆਂ ਸੀ, ਉਹ ਕੁੜੀਆਂ ਨੂੰ ਲੁੱਟ ਕੇ ਉਸ ਤੋਂ ਬਾਅਦ ਉਹ ਕੁੜੀਆਂ ਨੂੰ ਛੱਡ ਕੇ ਉਹਨਾਂ ਤੋਂ ਸਾਰਾ ਪੈਸਾ ਖਾ ਲਿਆ। ਉਸ ਤੋਂ ਬਾਅਦ ਕਿਹੜਾ ਟਾਰਗੇਟ ਸੀਗਾ? ਕੋਈ ਅੱਗੇ ਵੀ ਟਾਰਗੇਟ ਸੀਗਾ? ਜੇ ਪੁਲਿਸ ਦੇ ਹੱਥ ਨਾ ਆਉਂਦਾ ਤਾਂ ਕੀ ਕਰਦਾ?
ਟਾਰਗੇਟ ਤਾਂ ਬਈ ਹੈਗਾ ਸੀ ਯਾਰ ਕਿ ਹੁਣ ਮੈਂ ਕੁੜੀਆਂ ਨੂੰ ਛੱਡ ਕੇ ਨਾ ਸਾਰਿਆਂ ਨੂੰ, ਕਿਸੇ ਕੁੜੀ ਨੂੰ ਨਹੀਂ ਵਰਤਣਾ ਸੀ ਮੈਂ, ਹੁਣ ਆਂਟੀਆਂ ਨੂੰ ਮੈਂ ਪੱਟਣਾ ਸੀ।
ਆਂਟੀਆਂ ਕਿਹੜੀਆਂ?
ਆਂਟੀਆਂ ਜਿਹੜੀਆਂ ਹੁੰਦੀਆਂ ਤੀਹ ਪੈਂਤੀ ਸਾਲਾਂ ਦੀਆਂ।
ਤੀਹ ਪੈਂਤੀ ਸਾਲਾਂ ਤੋਂ। ਇਹੋ ਜਿਹੇ ਲੋਕਾਂ ਤੋਂ, ਇਹੋ ਜਿਹੇ ਕੁੱਤਿਆਂ ਤੋਂ, ਇਹੋ ਜਿਹੇ ਕਮੀਨੇ ਲੋਕਾਂ ਤੋਂ ਬਾਜੋ, ਇਹੋ ਜਿਹੇ ਮੁੰਡਿਆਂ ਤੋਂ ਬਾਜੋ ਜਿਹੜੇ ਤੁਹਾਡੇ ਸਿਰਫ ਪੈਸਿਆਂ ਪਿੱਛੇ, ਤੁਹਾਡੀਆਂ ਗੱਡੀਆਂ ਕਾਰਾਂ ਪਿੱਛੇ ਤੁਹਾਡੇ ਸਰੀਰਕ ਨਾਲ ਹੀ ਖੇਡਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਦੋਸਤੋ, ਅੱਜ ਕੱਲ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਵਾਰਦਾਤਾਂ ਹੋ ਰਹੀਆਂ ਨੇ, ਦਿਨ ਪਰ ਦਿਨ ਕੋਈ ਲੁੱਟ ਖਸੁੱਟ ਹੋ ਰਹੀ ਆ, ਕੋਈ ਡਕੈਤ ਹੋ ਰਿਹਾ, ਬਹੁਤ ਕੁਝ ਹੋ ਰਿਹਾ। ਇਹ ਦੁਨੀਆ ਤੋਂ ਕਹਿ ਦਈਏ ਵੀ ਕਲਯੁਗ ਆ ਗਿਆ ਦੋਸਤੋ, ਕਲਯੁਗ। ਪੁਲਿਸ ਮੁਲਾਜ਼ਮ ਜਨਾਬ ਜੀ ਖੜੇ ਨੇ ਤੇ ਇੱਕ ਨੌਜਵਾਨ ਮੁੰਡਾ ਖੜਾ ਜਿਹਨੇ ਬਹੁਤ ਵੱਡੀ ਵਾਰਦਾਤ ਕੀਤੀ ਆ। ਵੀ ਕੀ ਵਾਰਦਾਤ ਕੀਤੀ ਆ, ਮੁਲਾਜ਼ਮ ਸਾਹਿਬ ਤੋਂ ਸੁਣਾਂਗੇ, ਜਨਾਬ ਤੋਂ ਸੁਣਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਨਾਬ, ਕੀ ਗੱਲ ਹੋਈ ਆ? ਇਸ ਮੁੰਡੇ ਨੇ ਕੀ ਇਹ ਜਿਹਾ ਅਪਰਾਧ ਕੀਤਾ ਜਿਹੜਾ ਤੁਸੀਂ ਇਹਨਾਂ ਨੂੰ ਫੜਿਆ ਹੋਇਆ?
ਇਹ ਨਾ ਥੋੜ੍ਹਾ ਇਹਨੇ ਚਾਲੀ ਪੰਜਾਹ ਕੁੜੀਆਂ ਨਾਲ ਧੋਖਾ ਕੀਤਾ, ਉਹਦੇ ਪੈਸੇ ਪੂਸੇ ਲੁੱਟਦਾ ਸੀਗਾ ਤੇ ਉਹਨਾਂ ਨਾਲ ਪਿਆਰ ਦੇ ਜਾਲ 'ਚ ਉਹਨਾਂ ਨੂੰ ਫਸਾ ਕੇ, ਉਹਨਾਂ ਨਾਲ ਗਲਤ ਸੰਬੰਧ ਬਣਾ ਕੇ ਤੇ ਉਹਨਾਂ ਨੂੰ ਵਿਆਹ ਦਾ ਝਾਂਸਾ ਦੇ ਕੇ ਤੇ ਉਹਨਾਂ ਤੋਂ ਕੁਝ ਚੀਜ਼ਾਂ ਲੁੱਟ ਖਸੁੱਟ ਕਰਕੇ ਭੱਜ ਜਾਂਦਾ ਸੀਗਾ।
ਕੀ ਨਾਂ ਤੇਰਾ?
ਮੇਰਾ ਨਾਂ ਵਿੱਕੀ ਹੈ ਜੀ।
ਵਿੱਕੀ। ਵਿੱਕੀ ਨਾਂ ਦਾ ਮੁੰਡਾ ਵੀ, ਕੀ ਗੱਲਬਾਤ ਹੋਈ ਆ ਬਈ? ਕੀ ਕੀਤਾ ਤੂੰ ਜਿਹੜੀ ਇਹ ਇਹ ਕਹਿ ਰਹੇ ਚੱਲ ਪਿਆ ਕੁੜੀਆਂ ਨਾਲ ਧੱਕਾ ਕੀਤਾ ਤੂੰ?
ਹਾਂ, ਕੀਤਾ ਜੀ।
ਅੱਛਾ, ਕੀ ਕਿਵੇਂ ਕਿਵੇਂ ਜਾਲ ਕਿਵੇਂ ਵਿਛਾਉਂਦੇ ਸੀ ਅੱਜ?
ਬਈ ਮੈਂ ਉਹਨਾਂ ਨੂੰ ਪਹਿਲਾਂ ਗੱਲਬਾਤ ਕਰਦਾ ਹੁੰਦਾ ਸੀ ਉਹਨਾਂ ਨਾਲ, ਫਿਰ ਮੈਂ ਉਹਨਾਂ ਨੂੰ ਵਿਆਹ ਦਾ ਝਾਂਸਾ ਦਿੰਦਾ ਹੁੰਦਾ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਾਊਂਗਾ, ਕਿ ਮੈਂ ਬਾਹਰ ਜਾਣਾ ਹੁਣ, ਕਿ ਜਦੋਂ ਮੈਂ ਬਾਹਰੋਂ ਮੁੜ ਆਇਆ ਤੇਰੇ ਨਾਲ ਆ ਕੇ ਮੈਂ ਵਿਆਹ ਕਰਾਊਂਗਾ।
ਹੂੰ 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 ਹੂੰ
ਅਤੇ ਬਈ ਫਿਰ ਮੈਂ ਉਹਨਾਂ ਤੋਂ ਪੈਸੇ ਪੂਸੇ ਲੈ ਕੇ ਹੈ ਨਾ, ਅਤੇ ਮੈਂ ਉਹਨੂੰ ਹੀ ਕਹਿ ਦਿੰਦਾ ਸੀ ਮੈਂ ਬਾਹਰ ਦਾ ਬਣਾਈ ਜਾਂਦਾ ਹੈਗਾ, ਅਤੇ ਪੈਸੇ ਮੈਂ ਖਾਈ ਜਾਂਦਾ ਸੀ ਉਹਨਾਂ ਤੋਂ।
ਹੂੰ ਹੂੰ ਹੂੰ।
ਅਤੇ ਬਾਅਦ 'ਚੋਂ ਅਤੇ ਮੈਂ ਹੌਲੀ ਹੌਲੀ ਪੈਸੇ ਮੁੱਕਰ ਜਾਂਦਾ ਸੀ ਅਤੇ ਕੁੜੀ ਨੂੰ ਛੱਡ ਜਾਂਦਾ ਸੀ।
ਦੇਖੋ ਦੋਸਤੋ, ਇਸ ਮੁੰਡੇ ਨੇ ਬਹੁਤ ਘਟੀਆ ਕੰਮ ਕੀਤਾ। ਚਾਲੀ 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 ਕੁੜੀਆਂ, ਚਾਲੀ ਕਿ ਪੰਜਾਹ ਜੀ?
ਪੰਜਾਹ ਕੁੜੀਆਂ
ਪੰਜਾਹ ਕੁੜੀਆਂ ਦੇ ਨਾਲ ਧੱਕਾ ਕੀਤਾ, ਉਹਨਾਂ ਨੂੰ ਵਿਆਹ ਦਾ ਝਾਂਸਾ ਦੇ ਕੇ ਉਹਨਾਂ ਤੋਂ ਲੱਖਾਂ ਰੁਪਏ ਖਾ ਚੁੱਕਿਆ ਇਹ। ਮੁਲਾਜ਼ਮ ਸਾਹਿਬ, ਤੁਸੀਂ ਅਹ, ਕਿਵੇਂ ਫੜਿਆ ਇਹਨੂੰ?
ਫੜਿਆ ਜੀ, ਸਾਡੀ ਇਹ ਇਹਨੂੰ ਟਰੈਕ ਤੇ ਲਾ ਲਿਆ ਸੀਗਾ। ਇਹ ਨੰਬਰ ਨੰਬਰ ਵੀ ਚੇਂਜ ਕਰਦਾ ਰਹਿੰਦਾ ਸੀਗਾ ਤੇ ਅਸੀਂ ਸਾਰਾ ਕੁਛ ਇਹਦਾ ਕਰਕੇ ਬਾਇਓਡਾਟਾ ਚੱਕਿਆ। ਫਿਰ ਜਿਹੜੀ ਪੰਜਾਹਵੀਂ ਕੁੜੀ ਨੇ ਸਾਨੂੰ ਦੱਸਿਆ, ਤਿੰਨ ਸਾਲ ਹੋ ਗਏ ਸਾਨੂੰ ਇਹਦੇ ਨਾਲ ਮਗਰ ਫਿਰਦਿਆਂ ਨੂੰ, ਤੇ ਜਦੋਂ ਸਾਨੂੰ ਇਹਨੇ ਲਾਸਟ ਕੁੜੀ ਨੇ ਸਾਨੂੰ ਵੀ ਸਾਨੂੰ ਪਤਾ ਲੱਗ ਗਿਆ ਵੀ ਇਹਦੇ ਉਹਦੇ ਨਾਲ ਰਿਲੇਸ਼ਨ ਬਣਾਈ ਬੈਠਾ ਹੈ। ਅਸੀਂ ਉਹਨੂੰ ਕਿਹਾ ਵੀ ਆਹ ਗੱਲ ਆਇਆ, ਸਾਰੇ ਉਹਨੂੰ ਦਿਖਾਤੇ ਪ੍ਰੂਫ, ਫਿਰ ਉਹਨੇ ਫੜਾਇਆ।
ਅਹ, ਮੁਲਾਜ਼ਮ ਸਾਹਿਬ, ਇਹ ਕਿੱਦਾਂ ਇਹ ਕਿੱਦਾਂ ਕੁੜੀਆਂ ਨੂੰ ਲੁੱਟਦਾ ਸੀ? ਤੁਸੀਂ ਅਹ, ਬਹੁਤ ਵਧੀਆ ਗੱਲ ਕਰ ਰਹੇ ਸੀ ਮੇਰੇ ਨਾਲ ਪਹਿਲਾਂ ਕੈਮਰਾ ਆਫ ਤੋਂ, ਵੀ ਇਹ ਕਿੱਦਾਂ ਇਹ ਕਿੱਦਾਂ ਬਣਾਉਂਦਾ, ਇਹ ਸਿਸਟਮ ਕਿਵੇਂ ਬਣਾਉਂਦਾ, ਇਹ ਨਿਯਮ ਕਿਵੇਂ ਦਾ- ਆਪਦੇ ਰੂਲ ਕਿਵੇਂ ਬਣਾਉਂਦਾ ਵੀ ਉਹਨਾਂ ਨੂੰ ਕੁੜੀ ਨੂੰ ਕਿਵੇਂ ਲੁੱਟਦਾ ਹੈ?
ਬਈ ਇਹ ਨਾ ਅੱਜ ਕੱਲ੍ਹ ਜਿਹੜਾ ਬੰਦਾ ਮਿੱਠਾ ਬੋਲਦਾ, ਕੁੜੀਆਂ ਦੇ ਦਿਲ ਨਾਜ਼ੁਕ ਹੁੰਦੇ ਆ। ਪਿਆਰ ਦੀਆਂ ਗੱਲਾਂ ਕਰ ਚਾਰ, ਮਗਰ ਲੱਗ ਜਾਣਗੀਆਂ। ਜੇ ਤੂੰ ਉਹਨੂੰ ਚੰਗਾ ਮੋੜੇਗਾ, ਕਿਸੇ ਪਾਸੋਂ ਗਲਤ ਪਾਸੋਂ ਮੋੜੇਗਾ, ਉਧਰ ਕੁੜੀ ਉਧਰ ਨਹੀਂ ਜਾਂਦੀ। ਤੂੰ ਚਾਰ ਗੱਲਾਂ ਮ- ਮਿੱਠੀਆਂ ਮਾਰੀਆਂ, ਤੇਰੇ ਮਗਰ ਲੱਗ ਪੈਣਾ। ਪਹਿਲੀ ਕੁੜੀ ਇਹਦੇ ਮਗਰ ਲੱਗੀ, ਇਹ ਉਹਨੂੰ ਕਹਿੰਦਾ ਕਹਿੰਦਾ ਵੀ ਤੂੰ ਤੁਰੀ ਫਿਰ ਸਕੂਲ ਤੁਰ ਕੇ ਆਉਣੀ ਆ ਜਾਂ ਕਾਲਜ ਕਰਦੀ ਆ। ਵੀ ਪਹਿਲੀ ਕੁੜੀ ਕਹਿੰਦੀ, ਪਹਿਲੀ ਕੁੜੀ ਨੂੰ ਇਹ ਕਹਿੰਦਾ ਮੈਂ ਹੋਟਲ 'ਚ ਮਿਲਣ ਆ ਜਾ। ਉਹ ਜਾ ਵੜੀ। ਉਹਨੂੰ ਕਹਿੰਦਾ ਤੂੰ ਬੱਸ ਤੇ ਆਈ ਆ ਜਾਂ ਆਟੋ ਤੇ ਆਈ ਆ, ਵੀ ਯਾਰ ਤੂੰ ਤਾਂ ਮੇਰੇ ਹੁੰਦੇ ਤੂੰ ਤੁਰੀ ਫਿਰਦੀ ਆ, ਮੈਂ ਤੈਨੂੰ ਸਕੂਟਰੀ ਲੈ ਕੇ ਦਿੰਦਾ। ਇਹ ਕਹਿੰਦਾ ਵੀ ਚ- ਇਹ ਕਹਿੰਦੀ ਚੱਲ ਲੈ ਦੇ ਹਨਾ, ਵੀ ਮੈਂ ਤਾਂ ਉਹ ਕਹਿੰਦਾ ਤੇਰੇ ਕੋਲ, ਇਹ ਕਹਿੰਦਾ ਤੇਰੇ ਕੋਲ ਪੈਸੇ ਕਿੰਨੇ ਆ? ਕਹਿੰਦੀ ਮੇਰੇ ਕੋਲ ਉੱਨੀ ਹਜ਼ਾਰ ਰੁਪਈਆ। ਕਹਿੰਦਾ ਚੱਲ ਦੂਜੇ ਮੈਂ ਪਾ ਦੂੰ, ਤੈਨੂੰ ਸਕੂਟਰੀ ਲੈ ਕੇ ਦਿੰਦਾ। ਇਹਨੇ ਕੀ ਕੀਤਾ, ਉੱਥੇ ਕਿਸ਼ਤਾਂ ਤੇ ਸਕੂਟਰੀ ਕਢਾ ਲਈ। ਜਦੋਂ ਕਿਸ਼ਤਾਂ ਤੇ ਕਢਾ ਲਈ, ਉੱਥੇ ਦਿੱਤਾ ਨਹੀਂ ਕੁਛ ਵੀ, ਪੱਚੀ ਸੌ ਦਿੱਤਾ ਖਣੀ ਤਿੰਨ ਹਜ਼ਾਰ ਦਿੱਤਾ। ਤੇ ਉਹਨੂੰ ਕਹਿੰਦਾ ਮੈਂ ਟਰਾਈ ਲੈ ਕੇ ਆਉਣਾ, ਤੇ ਭਜਾ ਕੇ ਲੈ ਗਿਆ। ਉਹਨੂੰ ਛੱਡ ਗਿਆ ਇਹ। ਕੁੜੀ ਡੀਕੀ ਗਈ, ਡੀਕੀ ਗਈ ਉੱਥੇ। ਕੁੜੀ ਨੇ ਮੁੜ ਕੇ ਇੱਕੀ ਨੇ ਘਰੇ ਜਾ ਵੜੀ, ਦੱਸਿਆ ਨਹੀਂ ਘਰੇ ਉਹਨੇ ਵਿਚਾਰੀ ਨੇ, ਉਹ ਦੱਬ ਕੇ ਬਹਿ ਗਈ।
ਉਸ ਤੋਂ ਬਾਅਦ ਇਹ ਮੁੜ ਕੇ ਨਹੀਂ ਆਇਆ?
ਨਾ, ਮੁੜ ਕੇ ਆਏ ਨਹੀਂ ਇਹ।
ਇਦਾਂ ਦੀ ਗੱਲ ਹੋਈ ਸੀ?
ਹਾਂਜੀ, ਹੋਈ ਸੀ।
ਕਿ ਨਵੀਂ ਸਕੂਟਰੀ ਲੈ ਕੇ ਦਿੱਤੀ ਸੀ?
ਨਵੀਂ ਲੈ ਕੇ ਦਿੱਤੀ ਸੀ।
ਉਹ ਉਹਦੇ ਨਾਂ ਦੀ ਲੈ ਕੇ ਦਿੱਤੀ ਸੀ?
ਪ੍ਰੂਫ ਉਹਦੇ ਸੀ, ਸਕੂਟਰੀ ਮੇਰੇ ਕੋਲੇ।
ਕਿਸ਼ਤਾਂ ਤੇ ਉਹਦੇ ਨਾਂ ਤੇ ਕਿਸ਼ਤਾਂ ਤੇ ਲੈ ਕੇ ਸਕੂਟਰੀ ਤੁਸੀਂ ਟਰਾਈ ਲੈਣ ਦੇ ਬਹਾਨੇ ਤੁਸੀਂ ਭਜਾ ਕੇ ਲੈ ਗਏ?
ਮੈਂ ਭਜਾ ਕੇ ਲੈ ਗਿਆ ਜੀ।
ਵੇਚਤੀ ਗਾਂ।
ਬੇਇੱਜ਼ਤੀ ਕਰ।
ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਸ਼ਾਤਰ ਦਿਮਾਗ ਆ ਮੁੰਡੇ ਦਾ। ਇਹਨੇ ਕੀ ਕੀਤਾ, ਕੁੜੀ ਨੂੰ ਆਪਣੇ ਜਾਲ ਵਿੱਚ ਫਸਾਇਆ। ਉਹਨੂੰ ਕਿਹਾ ਵੀ ਆਪਾਂ ਮਿਲਦੇ ਆਂ। ਉਹ ਜਦੋਂ ਇਹ ਮਿਲਦੇ ਸੀ, ਜਦੋਂ ਬੈਠੇ ਇਹ, ਇਹਨੇ ਕਿਹਾ ਵੀ ਕਾਹਦੇ ਤੇ ਆਈ ਆ, ਬੱਸ ਤੇ ਆਈ ਆ, ਕਾਹਦੇ ਤੇ ਆਈ ਆ? ਉਹ ਕਹਿੰਦੀ ਮੈਂ ਸਕੂਟਰੀ ਤੇ ਆਈ ਆ। ਕਹਿੰਦੀ ਸਕੂਟਰੀ ਤੇਰੀ ਕਬਾੜ ਜੀ ਆ, ਇਹ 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 ਤੈਨੂੰ ਨਵੀਂ ਲੈ ਕੇ ਦਿੰਨਾ ਮੈਂ, ਇਹ ਇਹ ਪਰ ਇਹ ਆਪਣਾ ਰਿਸ਼ਤਾ ਜੁੜੇ ਨਾ ਜੁੜੇ, ਪਰ ਮੈਂ ਤੈਨੂੰ ਨਵੀਂ ਸਕੂਟਰੀ ਲੈ ਕੇ ਦਿੰਨਾ। ਇਹਨੇ ਕੀ ਕੀਤਾ, ਉਹਦੇ ਨਾਲ ਗੱਲਬਾਤ ਕੀਤੀ ਤੇ ਉਹਨੂੰ ਕਿਹਾ ਵੀ ਤੇਰੇ ਕੋਲ ਕਿੰਨੇ ਰੁਪਏ ਨੇ? ਉਹ ਕਹਿੰਦੀ ਮੇਰੇ ਕੋਲ ਉੱਨੀ ਹਜ਼ਾਰ ਰੁਪਇਆ। ਇਹਨੇ ਬੈਠੇ ਬੈਠੇ ਨੇ ਕੂ- ਅਹ ਸਕੂਟਰੀ ਬੁੱਕ ਕਰਾਤੀ। ਸਕੂਟਰੀ ਜਦੋਂ ਬੁੱਕ ਕਰਵਾਤੀ, ਉੱਥੇ ਜਾ ਕੇ ਕਿਸ਼ਤਾਂ ਤੇ ਇਹਨੇ ਉਹਦੇ ਨਾਂ ਤੇ ਹੀ, ਉਹਦੇ ਪ੍ਰੂਫਾਂ ਤੇ ਹੀ ਇਹਨੂੰ ਸਕੂਟਰੀ ਦਵਾਤੀ। ਸਕੂਟਰੀ ਦਵਾ ਕੇ ਉਸ ਨੂੰ ਕਹਿੰਦਾ ਮੈਂ ਟਰਾਈ ਲੈ ਕੇ ਆਉਣਾ ਵੀ ਸਕੂਟਰੀ 'ਚ ਕੋਈ ਨੁਕਸ ਹੋ ਸਕਦਾ, ਤੇ ਉਹ ਤੋਂ ਬਾਅਦ ਫਰਾਰ ਹੋ ਗਿਆ।
ਫਰਾਰ ਹੋ ਗਿਆ, ਭੱਜ ਗਿਆ ਮੁੜ ਕੇ।
ਉਸ
ਉਸ ਤੋਂ ਬਾਅਦ ਦੂਜੀ ਇੱਕ ਇਹਨੇ ਉਹ ਜਾਲ 'ਚ ਫਸਾ ਹਾਂ, ਜਦੋਂ ਦੂਜੀ ਜਾਲ ਚ ਫਸਾ ਲਈ, ਉਹ ਥੋੜੀ ਤਕੜੇ ਘਰੋਂ ਸੀਗੀ, ਉਹ ਲੈ ਕੇ ਆਈ ਗਈ।
ਫਿਰ ਦੂਜੀ ਨਾਲ।
ਉਹਦੇ ਕੋਲ ਬੁਲਟ ਸੀਗਾ ਤੇ ਉਹਦੇ ਨਾਲ ਗੱਲਾਂ ਬਾਤਾਂ ਨੇ ਮਿੱਠੀਆਂ ਪਿਆਰੀਆਂ ਕੀਤੀਆਂ। ਜਿਵੇਂ ਇਹਨੇ ਪਹਿਲੀ ਨੂੰ ਸੱਦਿਆ, ਉਵੇਂ ਦੂਜੀ ਨੂੰ ਸੱਦ ਲਿਆ ਇਹਨੇ। ਜਦੋਂ ਦੂਜੀ ਨੂੰ ਸੱਦ ਲਿਆ, ਉਹਦੇ ਚੱਲ ਇਹਨੇ ਕੋ- ਉੱਥੇ ਹੋਟਲ 'ਚ ਰਿਲੇਸ਼ਨ ਬਣਾਏ, ਗਲਤ ਸੰਬੰਧ ਬਣਾ ਕੇ ਕੁੜੀ ਨੇ, ਕੁੜੀ ਝਾਂਸੇ 'ਚ ਆ ਗਈ ਵੀ ਮੈਨੂੰ ਪਿਆਰ ਕਰਦਾ ਇਹ, ਮੇਰੇ ਨਾਲ ਵਿਆਹ ਕਰਾਊ, ਮੇਰੇ ਨਾਲ ਉਹ ਕਰੂਗਾ। ਉਹਨੂੰ ਕਹਿੰਦਾ ਵੀ ਤੇਰੇ ਕੋਲ ਬੁਲਟ ਆ, ਕਹਿੰਦਾ ਯਾਰ ਮੇਰੀ ਰੀਝ ਬੜੀ ਆ ਚਲਾਉਣ ਦੀ। ਉਹ ਕਹਿੰਦੀ ਚੱਲ ਮੈਂ ਤੇਰੇ ਮਗਰ ਬੈਠੀ। ਕਹਿੰਦਾ ਨਾ, ਮੈਂ ਇਕੱਲੇ ਨੂੰ ਚਲਾ ਕੇ ਵੇਖਣਾ, ਕੱਲਾ ਕਹਿੰਦਾ ਮੈਂ ਚਲਾ ਕੇ ਵੇਖੂੰਗਾ।
ਹੂੰ
ਕਹਿੰਦਾ ਉਹਨੂੰ ਆਇਆ ਹੋਊਗਾ ਚੱਲ ਯਾਰ ਵੀ ਜਦੋਂ ਮੇਰੇ ਨਾਲ ਰਿਲੇਸ਼ਨ ਬਣਾਇਆ, ਮੈਂ ਪਿਆਰ ਕਰਦੀ ਆ ਨਾ, ਤੇ ਇਹ ਪਤੰਦਰ ਮੁੜ ਕੇ ਬੁਲਟ ਲੈ ਕੇ ਵੀ ਨਹੀਂ ਮੁੜਿਆ।
ਬੁਲਟ ਲੈ ਕੇ ਵੀ ਨਹੀਂ ਮੁੜਿਆ, ਬੁਲਟ ਲੈ ਕੇ ਵੀ ਨਹੀਂ ਮੁੜਿਆ।
ਨਾ ਬਈ।
ਕਿਆ ਬਾਤ ਹੈ ਯਾਰ, ਇਹਨਾਂ ਸ਼ਾਤਰ ਦਿਮਾਗ ਕਿੱਥੋਂ ਲੈ ਕੇ ਆਇਆ?
ਬਈ ਸ਼ੁਰੂ ਤੋਂ ਯਾਰ ਮੇਰਾ ਕੰਮ ਹੀ ਇਹ ਸੀ।
ਵਿਹਲਾ ਸੀਗਾ ਕਹਿੰਦੇ, ਨਾਲੇ ਕਹਿੰਦਾ ਵੀ ਅ, ਵਿਹਲਾ ਘਰ ਸ਼ੈਤਾਨ ਦਾ ਹੁੰਦਾ ਬਈ। ਇਹਨੂੰ ਕੋਈ ਕੰਮ ਨਹੀਂ ਸੀਗਾ। ਕਹਿੰਦੇ ਆ ਵੀ ਇਹ ਇਹਦਾ ਸ਼ੌਂਕ ਸੀਗਾ, ਇਹ ਸ਼ੌਂਕ ਸੀ ਤੇਰਾ ਇਹ?
ਹਾਂ ਬਈ।
ਇਹੋ ਜਿਹਾ ਵੀ ਕੋਈ ਸ਼ੌਂਕ ਹੁੰਦਾ ਯਾਰ?
ਇਹ ਬਈ ਸਕੂਲ ਤੋਂ ਹੀ ਪਿਆ ਸੀ ਸ਼ੌਂਕ ਯਾਰ।
ਸਕੂਲ ਤੋਂ ਹੀ?
ਹਾਂ।
ਸਕੂਲ 'ਚ ਕੋਈ ਵਾਰਦਾਤ ਕੀਤੀ ਹੋਵੇ?
ਹਾਂ ਬਈ, ਬਥੇਰੀ ਕੀਤੀ ਆ।
ਅੱਜ ਇਹ ਦ- ਅੱਜ ਤੁਹਾਨੂੰ ਕਿੰਨੇ ਦਿਨਾਂ ਬਾਅਦ ਮਿਲਿਆ ਇਹ ਬਈ?
ਇਹ ਬਾਈ ਤਿੰਨਾਂ ਸਾਲਾਂ ਤੋਂ ਮਿਲਿਆ ਸਾਨੂੰ।
ਤਿੰਨਾਂ ਸਾਲਾਂ ਬਾਅਦ ਮਿਲਿਆ। ਕਹਿੰਦੇ ਤੁਸੀਂ ਬੜੇ ਅਪਸੈਟ ਸੀ ਇਹਦੇ ਪਿੱਛੇ, ਇਹਦੇ ਕਰਕੇ ਤੁਹਾਨੂੰ ਗਾਲਾਂ ਬਹੁਤ ਮਿਲਦੀਆਂ ਸੀਗੀਆਂ।
ਬਾਈ ਮਿਲਦੀਆਂ ਸੀ, ਅਗਲਾ ਜਿਹਦੇ ਧੀਆਂ ਸੀ ਅਗਲਾ ਅਗਲਾ ਵੱਡੇ ਮੁਲਾਜ਼ਮ ਹੀ ਕਹਿੰਦੇ ਜਿਹਦੇ ਧੀਆਂ ਸੀ ਅਗਲਾ ਸਾਡੇ ਕੋਲੇ ਖੜਦਾ ਸੀ ਆ ਕੇ।
ਵੱਡੇ ਮੁਲਾਜ਼ਮ ਵੀ ਕਹਿੰਦੇ ਸੀ।
ਉਹਨਾਂ ਨੂੰ ਆਇਆ ਸੀਗਾ ਵੀ ਇਹ ਖਣੀ ਪੁਲਿਸ ਵਾਲ ਨੂੰ ਪੈਸੇ ਦੇ ਦਿੰਦਾ ਹਨਾ।
ਹੂੰ
ਅਸੀਂ ਆਪਦਾ ਇਮਾਨਦਾਰੀ ਨਾਲ ਕੰਮ ਨਿਭਾਈ ਜਾਂਦੇ, ਜੇ ਸਾਡੇ ਹੱਥ ਲੱਗੂ ਤਾਂ ਫੇਰ ਹੀ ਅਸੀਂ ਕਰਾਂਗੇ। ਜਦੋਂ ਸਾਨੂੰ ਗਾਂਹ ਹੌਲੀ ਹੌਲੀ ਅਸੀਂ ਤਫਤੀਸ਼ ਕਰਦੇ ਗਏ ਕਰਦੇ ਗਏ, ਸਾਨੂੰ ਉਹਨਾਂ ਪਤਾ ਲੱਗਿਆ ਵੀ ਜਿਹੜੀ ਕੁੜੀ ਨਾਲ ਇਹਦੀ ਹੁਣ ਗੱਲਬਾਤ ਸੀ, ਜਿਹਦੇ ਨਾਲ ਹੁਣ ਇਹਨੇ ਵਾਰਦਾਤ ਕਰਨੀ ਸੀ ਲੁੱਟਾ ਖੋਹੀ ਦੀ। ਅਸੀਂ ਜਾ ਕੇ ਉਹਨੂੰ ਦੱਸਿਆ, ਉਹ ਮੰਨੇ ਨਾ ਕੁੜੀ, ਨਹੀਂ ਇਹ ਇਹੋ ਜਿਹਾ ਹੋ ਹੀ ਨਹੀਂ ਸਕਦਾ, ਉਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਸਾਰੇ ਪ੍ਰੂਫ ਦਿੱਤੇ, ਜਿਹੜੀਆਂ ਕੁੜੀਆਂ ਦੂਜੀਆਂ ਸੀ ਉਹਨਾਂ ਨੂੰ ਮਿਲਾਇਆ, ਫੇਰ ਨਹੀਂ ਮੰਨੀ। ਫੇਰ ਅਸੀਂ ਇੱਕ ਚੱਲ ਤੂੰ ਐਂ ਕਰ ਵੀ ਉਹਨੂੰ ਹੋ- ਜਿੱਥੇ ਉਹ ਹੋਟਲ 'ਚ ਸਾਦਾ ਹੁੰਦਾ ਤੂੰ ਉੱਥੇ ਜਾ, ਠੀਕ ਹੈ, ਤੂੰ ਆਪਦਾ ਕੋਈ ਸਾਧਨ ਲੈ ਕੇ ਜਾਈ ਨਾਲ। ਉਹ ਗੱਡੀ ਲੈ ਕੇ ਗਈ। ਜਦੋਂ ਇਹ ਗੱਡੀ ਲੈ ਉਹ ਗੱਡੀ ਲੈ ਕੇ ਅਸੀਂ ਚਾਰੇ ਪਾਸੇ ਆਪਦੀ ਟੀਮ ਲਾ ਲਈ, ਠੀਕ ਆ। ਇਹ ਉਹਨੂੰ ਕਹਿੰਦਾ ਮੈਂ ਗੱਡੀ ਦੀ ਕਹਿੰਦਾ ਰਾਈਡ ਲੈ ਕੇ ਆਉਣੀ ਹੈ ਇਕੱਲੇ ਨੇ, ਮੈਂ ਭਜਾ ਕੇ ਵੇਖਣੀ ਇਕੱਲੇ ਨੇ ਵੀ ਤੇਰਾ ਨੁਕਸਾਨ ਨਾ ਹੋ ਜਾਵੇ ਵਿੱਚ। ਇਹ ਜਦੋਂ ਗੱਡੀ ਦੇ ਵਿੱਚ ਬੈਠਾ, ਵਿੱਚ ਜਦੋਂ ਗਿਆ ਤੇ ਇਹ ਇਹ ਇਹਨੂੰ ਪਤਾ ਲੱਗ ਗਿਆ ਕੁੜੀ ਨੂੰ ਵੀ ਜਦੋਂ ਮੁੜਿਆ ਨੇ, ਉਹਨੇ ਫੋਨ ਲਾਤਾ ਵੀ ਉਹ ਤਾਂ ਮੁੜਿਆ ਨਹੀਂ। ਇਹਨੇ ਫੋਨ ਬੰਦ ਕਰ ਲਿਆ, ਗਾਂਹ ਸਾਡੇ ਤਾਂ ਬੰਦੇ ਖੜੇ ਸੀ, ਚੱਕ ਲਿਆ ਸੀ।
ਅੱਛਾ, ਕੁੜੀ ਨਾਲ ਰਿਲੇਸ਼ਨ ਬਣਾਉਂਦਾ ਸੀਗਾ, ਕੁੜੀ ਨੂੰ ਵਧੀਆ ਗੱਲਾਂ 'ਚ ਫਸਾ ਕੇ ਉਹਦੇ ਨਾਲ ਗੱਲਬਾਤ ਕਰਦਾ ਸੀ, ਕੁੜੀ ਨਾਲ ਗਲਤ ਸੰਬੰਧ ਵੀ ਬਣਾਉਂਦਾ ਸੀ?
ਹਾਂ ਬਈ।
ਸੰਬੰਧ ਕਿਵੇਂ ਬ- ਕਿੰਨੇ ਕੁ- ਕਿੰਨਾ ਕੁ ਟਾਈਮ ਇੱਕ ਕੁੜੀ ਨਾਲ ਬਣਾਉਂਦਾ ਸੀ?
ਬਸ ਬਈ ਜਿਵੇਂ ਪੰਜ ਸੱਤ ਦਿਨ।
ਪੰਜ ਸੱਤ ਦਿਨਾਂ ਦੇ ਵਿੱਚ ਆਪਦੇ ਵੱਲ ਕਰ ਲੈਂਦਾ ਸੀ ਕੁੜੀ ਨੂੰ?
ਖਿੱਚ ਲੈਂਦਾ ਸੀ।
ਉਹ ਤੋਂ ਬਾਅਦ ਉਹ ਕੁੜੀ ਦਾ ਚੀਜ਼ਾਂ ਲੈ ਕੇ ਭੱਜ ਜਾਂਦਾ ਸੀ?
ਹਾਂ।
ਵਿਆਹ ਨਹੀਂ ਕਰਾਉਂਦਾ ਸੀ ਪਹਿਲਾਂ?
ਵਿਆਹ ਨਹੀਂ ਕਰਾਉਂਦਾ ਸੀ ਬਈ।
ਵੇਖੋ ਦੋਸਤੋ, ਕੁੜੀਓ ਬਚ ਜਾਓ ਇਹੋ ਜਿਹੇ ਲੋਕਾਂ ਤੋਂ, ਇਹੋ ਜਿਹੇ ਕੁੱਤਿਆਂ ਤੋਂ, ਇਹੋ ਜਿਹੇ ਕਮੀਨੇ ਲੋਕਾਂ ਤੋਂ ਬਚ ਜਾਓ, ਇਹੋ ਜਿਹੇ ਮੁੰਡਿਆਂ ਤੋਂ ਬਚ ਜਾਓ ਜਿਹੜੇ ਤੁਹਾਡੇ ਸਿਰਫ ਪੈਸਿਆਂ ਪਿੱਛੇ, ਤੁਹਾਡੀਆਂ ਗੱਡੀਆਂ ਕਾਰਾਂ ਪਿੱਛੇ ਤੁਹਾਡੇ ਸਰੀਰਕ ਨਾਲ ਹੀ ਖੇਡਦੇ ਆ। ਇਹਨਾਂ ਕੁ- ਇਹਨਾਂ ਕੁੜੀਆਂ ਇਹਨਾਂ ਦੇ ਹੀ ਝਾਂਸੇ 'ਚ ਕਿਉਂ ਆਉਂਦੀਆਂ? ਆਪਣੇ ਮਾਪਿਓ ਤੋਂ ਜਿਹੜੀਆਂ ਕੁੜੀਆਂ ਪਰੇ ਹੋ ਜਾਂਦੀਆਂ ਨਾ, ਵੀ ਆਪਣੇ ਮਾਪਿਓ ਨੂੰ ਕੋਈ ਚੀਜ਼ਾਂ ਨਹੀਂ ਦੱਸਦੀਆਂ, ਫਿਰ ਇਹੋ ਜਿਹੀ ਵਾਰਦਾਤ ਹੁੰਦੀ ਹੈ ਵੀ ਜਿਹੜੀਆਂ ਕੁੜੀਆਂ ਆਪਦੇ ਮਾਪਿਓ ਨੂੰ ਇਹੋ ਜਿਹੀਆਂ ਚੀਜ਼ਾਂ ਨਹੀਂ ਦੱਸਦੀਆਂ ਵੀ ਅਸੀਂ ਕੀ ਕਰ ਰਹੀਆਂ, ਕਿੱਥੇ ਜਾਂਦੀਆਂ, ਕੀ ਕਰਦੀਆਂ, ਕੀ ਪੜ੍ਹਦੀਆਂ, ਕਿਹੜੇ ਮੁੰਡੇ ਨਾਲ ਮਿਲਦੀਆਂ, ਕਿਹੜਾ ਮੁੰਡਾ ਕਿੱਦਾਂ ਦਾ। ਜਦੋਂ ਆਪਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਤਾਂ ਆਪਣੇ ਮਾਂ ਪਿਓ ਕੋਲ, ਆਪਣੀ ਮਾਂ ਕੋਲ, ਤੇ ਫਿਰ ਇਹੋ ਜਿਹੀਆਂ ਗੱਲਾਂ ਹੁੰਦੀਆਂ। ਬਈ ਉਹਨਾਂ ਕੁੜੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਈ ਐਵੇਂ ਮੈਂ ਤਾਂ ਕਹਿੰਦਾ ਵੀ ਚਾਰ ਮਿੱਠੀਆਂ ਗੱਲਾਂ 'ਚ ਨਾ ਆਇਆ ਕਰੋ। ਚਾਰ ਦਿਨਾਂ ਦਾ ਪਿਆਰ ਆ ਤੁਹਾਨੂੰ, ਉਹ ਤਾਂ ਖੇਡ ਵਾਲਾ ਕੰਮ ਜਾਪਦਾ। ਜਿਹੜਾ ਤੁਹਾਨੂੰ ਮਾਂ ਪਿਓ ਪਾਲਦਾ, ਮਾਂ ਨੌ ਮਹੀਨੇ ਕੁੱਖ 'ਚ ਰੱਖਦੀ ਆ, ਤੁਹਾਡਾ ਗ- ਗਿੱਲਾ ਬੱਤਾ ਵੀ ਚੱਕਦੀ ਆ ਹਨਾ, ਤੁਹਾਡਾ ਗੰਦ ਸਾਫ਼ ਕਰਦੀ ਆ, ਤੁਸੀਂ ਉਹ ਪਿਆਰ ਭੁੱਲ ਕੇ ਤੇ ਚਾਰ ਦਿਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਤੁਸੀਂ ਇਹ ਕੰਮ ਗਲਤ ਸਟੈਪ ਚੱਕ ਲੈਂਦੇ ਆ। ਇਹ ਕੰਮ ਤੁਸੀਂ ਨਾ ਕਰਿਆ ਕਰੋ। ਤੁਸੀਂ ਆਪਦੇ ਮਾਂ ਪਿਓ ਨੂੰ, ਜੇ ਤੁਹਾਨੂੰ ਕੋਈ ਪਤਾ ਤੁਹਾਡੀ ਕਿਸੇ ਮੁੰਡੇ ਨਾਲ ਗੱਲਬਾਤ ਵੀ ਹੈ ਨਾ, ਤਾਂ ਆਪਦੇ ਮਾਂ ਨਾਲ ਜਾਂ ਪਿਓ ਨਾਲ ਗੱਲ ਸਾਂਝੀ ਕਰ ਲਿਆ ਕਰੋ। ਤੁਹਾਨੂੰ ਉਹਨਾਂ ਨੂੰ ਉਹ ਚੰਗਾ ਮਾੜਾ ਤੁਹਾਡਾ ਮਾੜਾ ਨਹੀਂ ਸੋਚਦੇ, ਉਹ ਚੰਗਾ ਹੀ ਕਰਨਗੇ।
ਪੰਜਾਹ ਕੁੜੀਆਂ ਨਾਲ ਤੇਰੀ ਸੈਟਿੰਗ ਸੀ, ਉਹ ਤੋਂ ਬਾਅਦ ਕੁੜੀਆਂ ਨੂੰ ਲੁੱਟਿਆ ਤੁਸੀਂ। ਪੰਜਾਹ ਕੁੜੀਆਂ ਨੂੰ ਲੁੱਟ ਕੇ, ਜਿਹੜੀਆਂ ਕੁਆਰੀਆਂ ਸੀ, ਪੜ੍ਹਦੀਆਂ ਸੀ, ਉਹ ਕੁੜੀਆਂ ਨੂੰ ਲੁੱਟ ਕੇ ਉਸ ਤੋਂ ਬਾਅਦ ਉਹ ਕੁੜੀਆਂ ਨੂੰ ਛੱਡ ਕੇ ਉਹਨਾਂ ਤੋਂ ਸਾਰਾ ਪੈਸਾ ਖਾ ਲਿਆ। ਉਸ ਤੋਂ ਬਾਅਦ ਕਿਹੜਾ ਟਾਰਗੇਟ ਸੀਗਾ? ਕੋਈ ਅੱਗੇ ਵੀ ਟਾਰਗੇਟ ਸੀਗਾ? ਜੇ ਪੁਲਿਸ ਦੇ ਹੱਥ ਨਾ ਆਉਂਦਾ ਤਾਂ ਕੀ ਕਰਦਾ?
ਟਾਰਗੇਟ ਤਾਂ ਬਈ ਹੈਗਾ ਸੀ ਯਾਰ ਕਿ ਹੁਣ ਮੈਂ ਕੁੜੀਆਂ ਨੂੰ ਛੱਡ ਕੇ ਨਾ ਸਾਰਿਆਂ ਨੂੰ, ਕਿਸੇ ਕੁੜੀ ਨੂੰ ਨਹੀਂ ਵਰਤਣਾ ਸੀ ਮੈਂ, ਹੁਣ ਆਂਟੀਆਂ ਨੂੰ ਮੈਂ ਪੱਟਣਾ ਸੀ।
ਆਂਟੀਆਂ ਕਿਹੜੀਆਂ?
ਆਂਟੀਆਂ ਜਿਹੜੀਆਂ ਹੁੰਦੀਆਂ ਤੀਹ ਪੈਂਤੀ ਸਾਲਾਂ ਦੀਆਂ।
ਤੀਹ ਪੈਂਤੀ ਸਾਲਾਂ ਦੀਆਂ ਆਂਟੀਆਂ ਨੂੰ ਪੱਟਣ ਨੂੰ ਫਿਰਦਾ ਬਈ ਇਹ।
ਹੁਣ ਇਹਨੂੰ ਪਟਾਵਾਂ ਨਾ ਥਾਣੇ ਲਿਜਾ ਕੇ।
ਜਨਾਬ ਸਾਹਿਬ, ਜਨਾਬ ਜੀ, ਇਹ ਤੁਹਾਡੇ ਹੁਣ ਹੱਥ ਲੱਗਿਆ, ਹੁਣ ਇਹਦੇ ਨਾਲ ਕੀ ਕਰੋਗੇ?
ਇਹ ਹੁਣ ਇਹਨੂੰ ਨਿਕਲ ਨਹੀਂ ਦੇਣਾ ਸੀ ਬਈ, ਇਹ ਤਾਂ ਪਟਾ ਫੇਰਾਂਗੇ। ਉਹ ਜਿੰਨੀਆਂ ਕੁੜੀਆਂ ਦੀ ਗਵਾਹੀ ਆ, ਹੁਣ ਪੰਜਾਹ ਕੁੜੀਆਂ ਦੀ ਸਾਡੇ ਸਿਰ ਗਵਾਹੀ ਆ।
ਹੂੰ ਹੂੰ
ਨਾਲ ਤਾਂ ਉਹਨਾਂ ਨੇ ਆਪਦਾ ਕੇਸ ਜਿਹੜੇ ਗਲਤ ਸੰਬੰਧ ਦੇ ਪਾਏ ਆ, ਨਾਲੇ ਪੈਸਿਆਂ ਦੇ ਪਾਏ ਆ, ਇਹ ਤੇ ਪਰਚੇ ਇਹੋ ਜਿਹੇ ਪਾਉਂਗਾ ਹੁਣ ਆਂਟੀਆਂ ਛੱਡ ਇਹਨੂੰ ਤਾਂ ਨਿਕਲ ਨਹੀਂ ਦੇਣਾ ਸਾਰੀ ਜ਼ਿੰਦਗੀ।
ਅਸੀਂ ਸਾਰੀ ਜ਼ਿੰਦਗੀ ਜੇਲ੍ਹ ਚੋਂ ਨਹੀਂ ਨਿਕਲਦਾ।
ਨਾ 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 ਨਿਕਲ।
ਦੋਸਤੋ ਵੇਖੋ, ਪੰਜਾਹ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਕੇ, ਉਹਨਾਂ ਤੋਂ ਪੈਸਾ ਲੁੱਟ ਕੇ, ਉਹਨਾਂ ਨੂੰ ਪਿਆਰ ਦਾ ਝਾਂਸਾ ਦੇ ਕੇ ਉਹਨਾਂ ਨੂੰ ਫਸਾਇਆ, ਤੇ ਹੁਣ ਇਹ ਕਿਹੜੇ ਟਾਰਗੇਟ ਤੇ ਤੁਰਿਆ ਸੀ ਵੀ ਇਹਨੇ ਕੀ ਕਰਨਾ ਸੀ? ਤੀਹ ਪੈਂਤੀ ਸਾਲ ਦੀਆਂ ਜਿਹੜੀਆਂ ਚਾਲੀ ਸਾਲ ਦੀਆਂ ਆਂਟੀਆਂ ਨੇ, ਉਹਨਾਂ ਨਾਲ ਇਹਨੇ ਸਰੀਰਕ ਸੰਬੰਧ ਬਣਾਉਣੇ ਸੀ, ਉਹਨਾਂ ਨਾਲ ਸੈਟਿੰਗ ਕਰਕੇ ਉਹਨਾਂ ਤੋਂ ਪੈਸੇ ਖਾਣੇ ਸੀ। ਕੋਈ ਇਹਦੀ ਝਾਂਸੇ ਦੇ ਵਿੱਚ ਹੋਇਆ ਤਾਂ ਜ਼ਰੂਰ। ਕੀ ਨਾਂ ਤੇਰਾ ਓਏ?
ਵਿੱਕੀ ਜੀ।
ਵਿੱਕੀ। ਵਿੱਕੀ ਨਾਂ ਹੈਗਾ ਇਹਦੇ ਮੁੰਡੇ ਦਾ, ਰੀਅਲ ਨਾਮ ਹੈ ਤੇਰਾ ਇਹ?
ਹਾਂਜੀ।
ਕਿਤੇ ਸਾਨੂੰ ਵੀ ਝਾਂਸੇ 'ਚ ਨਾ ਲੈਂਦਾ ਹੋਵੇ।
ਨਾ ਨਾ, ਪੱਕਾ ਨਾਂ ਜੀ ਮੇਰਾ।
ਵਿੱਕੀ ਬੁੱਕੀ ਕੋਈ ਨਹੀਂ ਯਾਰ ਬਈ, ਹਰਮਲਾਪ ਇਹਦਾ ਨਾ ਉਹਦੇ, ਹਾਂ ਇਹਦੇ ਆਧਾਰ ਕਾਰਡ ਤੇ ਹੀ ਚੈੱਕ ਕੀਤਾ।
ਹਾਂ, ਹਰ ਮਲਾ।
ਵਿੱਕੀ ਬੁੱਕੀ ਦਾ ਆਹ ਕੁੜੀਆਂ ਨੂੰ ਇੰਪ੍ਰੈਸ ਕਰਨ ਦੇ ਮਾਰੇ ਰੱਖ ਲੈਂਦੇ ਆ ਇਹ।
ਹੂੰ
ਵਿੱਕੀ ਰੱਖ ਲਿਆ, ਮੇਰਾ ਨਾਂ ਬੋਬੀ ਆ, ਮੇਰਾ ਨਾਂ ਉਹ ਆ, ਛੋਟੇ ਛੋਟੇ ਨਾਂ ਜਿਹੜੀਆਂ ਕੁੜੀਆਂ ਬਾਹਲਾ ਕਿਊਟ ਜਿਹਾ ਨਾਂ ਲੈਂਦੀਆਂ ਹੁੰਦੀਆਂ, ਇਹ ਉਦੋਂ ਦੱਸ ਦਿੰਦੇ ਆ।
ਹੂੰ
ਇਹ ਜਿਹੜਾ ਆਪਦਾ ਵੱਡਾ ਨਾਂ ਮਾਂ ਪਿਓ ਨੇ ਰੱਖਿਆ ਹੁੰਦਾ ਉਹ ਲੁਕੋ ਕੇ ਬਹਿ ਜਾਂਦੇ ਆ।
ਜਨਾਬ, ਇਹਨੂੰ ਤਿੰਨ ਸਾਲ ਬਾਅਦ ਤੁਸੀਂ ਫੜਿਆ, ਹੁਣ ਕਿੱਦਾਂ ਲੱਗ ਰਿਹਾ ਤੁਹਾਨੂੰ?
ਸਾਨੂੰ ਬਾਈ ਸਾਡੇ ਸਾਡੇ ਸਕਸੈਸ ਹੱਥ ਲੱਗ ਗਈ, ਹੁਣ ਅਸੀਂ ਇਹਦੇ ਪਟਾ ਫੇਰਾਂਗੇ ਟਕਾ ਕੇ।
ਕਿਵੇਂ ਕਿਵੇਂ ਲੱਭਿਆ ਸੀ ਜਨਾਬ ਇਹਦੇ ਪਿੱਛੇ?
ਬਾ ਉਹ ਤੁਹਾਨੂੰ ਦੱਸੀ ਨਾ ਵੀ ਉਹ ਕੁੜੀ ਨੇ ਵੀ ਜਿਹੜੀ ਪੰਜਾਹਵੀਂ ਹੁਣ ਪੰਜਾਹ ਨੰਬਰ ਵਾਲੀ ਕੁੜੀ ਸੀਗੀ, ਅਸੀਂ ਸਾਨੂੰ ਉਹਦਾ ਪਤਾ ਲੱਗ ਗਿਆ ਵੀ ਉਹਦੇ ਨਾਲ ਗੱਲਬਾਤ ਕਰਦਾ, ਤੇ ਅਸੀਂ ਉਹਦੇ ਨਾਲ
ਉਹਦੇ ਨਾਲ ਕਿਹੜਾ ਧੁ ਉਹ ਉਹਦੇ ਨਾਲ ਕਿਹੜੀ ਸੈਟਿੰਗ ਕਰੀ ਬੈਠਾ ਸੀਗਾ?
ਉਹਦੇ ਨਾਲ ਬਸ ਉੱਪਰੋਂ ਇਹੀ ਸੀਗਾ ਵੀ ਉਹਨੇ ਗੱਡੀ ਲੈ ਕੇ ਭੱਜਣਾ ਸੀ ਉਹਦੀ ਇਹ।
ਅੱਛਾ। ਹੂੰ
ਹਾਂ, ਉਹ ਵੀ ਤੰਗੇ ਚੰਗੇ ਘਰੋਂ ਸੀ। ਇੱਕ ਇਹ ਵੇਖਦਾ ਸੀ ਵੀ ਯਾਰ ਤਕੜੇ ਘਰੋਂ ਆ, ਵੀ ਤਕੜੇ ਘਰੋਂ ਕੁੜੀ ਆ ਕੁੜੀ।
ਨਾਲੇ ਕਹਿੰਦੇ ਉਹ ਕੁੜੀ ਪੁਲਿਸ ਮੁਲਾਜ਼ਮ ਦੀ ਹੀ ਉਹ ਸੀਗੀ ਵੀ ਜਿਹਨੇ ਆਪਦੇ ਆਪ ਤੁਸੀਂ ਇੱਕ ਸਕੀਮ ਬਣਾਈ ਸੀ ਇਹ ਮੁੰਡੇ ਨੂੰ ਸੈਟਿੰਗ ਕਰਕੇ। ਉਹ ਕੁੜੀ ਇੱਕ ਮੁਲਾਜ਼ਮ ਸੀਗੀ ਜਿਹਨੇ ਜਾਣ ਕੇ ਇਹਨੂੰ ਝਾਂਸੇ ਦੇ ਵਿੱਚ ਫਸਾਉਣਾ ਸੀ। ਇੱਕ ਤੁਹਾਡੀ ਇੱਕ ਉਹ ਸੀਗਾ।
ਨਹੀਂ ਨਹੀਂ ਮੁਲਾਜ਼ਮ ਨਹੀਂ ਸੀਗੀ ਉਹ, ਸਾਨੂੰ ਪਤਾ ਲੱਗ ਗਿਆ ਸੀਗਾ।
ਹੂੰ ਹੂੰ
ਜਦੋਂ ਪਤਾ ਲੱਗ ਗਿਆ ਸੀ, ਅਸੀਂ ਸਾਰੀਆਂ ਕੁੜੀਆਂ ਉਹਦੇ ਕੋਲੇ ਭੇਜੀਆਂ ਵੀ ਸਾਡੇ ਨਾਲ ਵੀ ਉਹਨੇ ਐਂ ਕੀਤਾ, ਸਾਡੇ ਨਾਲ ਵੀ, ਇਹਦੇ ਸਾਰਾ ਕੁਝ ਦਿਖਾਤਾ ਉਹਨੇ
ਹੂੰ ਵੀ ਵੇਖਣ ਚ ਕਿੱਦਾਂ ਉਹਦਾ ਇਹਦਾ ਨਕਸ਼ਾ ਬਣਾਇਆ ਹੋਊਗਾ।
ਸਾ A to Z ਯਾਰ, ਉਹਦੇ ਨਾਲ ਚੈਟ ਸੀ ਜਾਂ ਉਹਦੇ ਨਾਲ ਫੋਟੋਆਂ ਸਾਰੀਆਂ ਉਹ ਕੁੜੀ ਨੂੰ ਦਿਖਾਤੀਆਂ। ਪਹਿਲਾਂ ਮੰਨਦੀ ਨਹੀਂ ਸੀ ਉਹ ਕੁੜੀ ਵੀ ਤੁਸੀਂ ਧੋਖਾ ਜਾਣ ਕੇ ਕਹਿੰਦੇ ਮੈਂ ਤਾਂ ਵਿਆਹ ਕਰਾਉਣਾ ਉਹਦੇ ਨਾਲ, ਵੀ ਮੇਰੇ ਨਾਲ ਤਾਂ ਵਿਆਹ ਕਰਾਉਣਾ, ਗੱਲਾਂ ਕਰੀ ਬੈਠਾ ਸੀ ਤਾਂ ਪੈਲਸ ਬੁੱਕ ਕਰਨਾ, ਉਹ ਕਰਨਾ, ਆਹ ਕਰਨਾ। ਜਦੋਂ ਉਹਨੂੰ ਸਾਰਾ ਕੁਝ ਦਿਖਾਤਾ ਸੀ, ਫਿਰ ਉਹਨੂੰ ਫਿਰ ਉਹਨੂੰ ਸ਼ੱਕ ਹੋਇਆ ਵੀ ਸਹੀ ਆ, ਇਹ ਬੰਦਾ ਗਲਤ ਆ।
ਹੂੰ
ਫਿਰ ਉਹਨੇ ਸਾਡੀ ਮਦਦ ਕੀਤੀ, ਫਿਰ ਉਹਨੇ ਫੜਾਤਾ।
ਦੋਸਤੋ ਦੋਸਤੋ ਤੁਸੀਂ ਦੇਖ ਸਕਦੇ ਹੋ ਇਹੋ ਜਿਹੇ ਮੁੰਡੇ ਵੀ ਪਏ ਆ ਜਿਹੜੇ ਆਪਣੇ ਮਾਂ ਪਿਓ ਤੋਂ ਡਰਦੇ ਨਹੀਂ। ਤੇਰੇ ਮਾਂ ਪਿਓ ਹੈਗੇ ਆ?
ਹੈਗੇ ਆ।
ਤੇਰੇ ਮਾਂ ਪਿਓ ਨੂੰ ਪਤਾ ਲੱਗ ਗਿਆ ਵੀ ਪੁੱਤ ਤੂੰ ਇਹੋ ਜਿਹਾ ਕੰਮ ਕਰਦਾ, ਫਿਰ ਤੇਰੇ ਮਾਂ ਪਿਓ ਤੇ ਕੀ ਬੀਤੂਗੀ?
ਬੀਤਣੀ ਤਾਂ ਬਈ ਕੀ ਆ ਹੁਣ ਯਾਰ, ਬਸ ਪਤਾ ਹੀ ਆ ਤੁਹਾਨੂੰ।
ਅੱਗੇ ਨੂੰ ਹੋਈ
ਮਾਂ ਪਿਓ ਦਾ ਬਈ ਇਹਨੂੰ ਬੇਦਖਲ ਕਰੀ ਬੈਠਾ, ਮਾਂ ਪਿਓ ਦਾ ਬੇਦਖਲ, ਹਾਂ ਬੇਦਖਲ ਕਰੀ ਬੈਠਾ।
ਹੋਈ ਤੁਹਾਡੀ ਮਾਂ ਪਿਓ ਨਾਲ ਗੱਲ ਹੋਈ ਤੇ?
ਉਹਨੇ ਸਾਨੂੰ ਦਿਖਾਇਆ ਉਹਨੇ ਅਖਬਾਰ, ਉਹ ਕਹਿੰਦਾ ਸਾਡਾ ਤਾਂ ਬੇਦਖਲ ਕੀਤਾ, ਸਾਡੇ ਵੱਲੋਂ ਤਾਂ ਮਾਰ ਦੋ, ਕੁਛ ਮਰਜ਼ੀ ਕਰ ਲਓ।
ਹੂੰ ਕੁਛ ਮਰਜ਼ੀ ਕਰ ਲਓ।
ਹਾਂ, ਕਹਿੰਦੇ ਵੀ ਪਹਿਲਾਂ ਪਿੰਡ 'ਚ ਵੀ ਇਹਨੇ ਇੱਕ ਦੋ ਵਾਰਦਾਤਾਂ ਇਹੋ ਜਿਹੀਆਂ ਕੀਤੀਆਂ, ਫਿਰ ਜਦੋਂ ਮਾਂ ਪਿਓ ਨੂੰ ਪੰਚਾਇਤ ਹੀ ਦਿਖਾਤੀ ਤੇ ਫਿਰ ਉਹ ਕੀ ਕਰਨਾ।
ਹੂੰ
ਆਹ ਕੁਝ ਹੋਇਆ ਵਾ ਪਹਿਲਾਂ।
ਹੁਣ ਇਹਨੂੰ ਕਿੱਥੇ ਲੈ ਕੇ ਜਾਓਗੇ ਜੀ?
ਹੁਣ ਇਹਨੂੰ ਥਾਣੇ ਲੈ ਆਵਾਂਗੇ ਪਹਿਲਾਂ ਤੇ ਫੇਰਾਂਗੇ ਪਟਾ ਟਕਾ ਕੇ, ਫਿਰ ਤਕੜਾ ਜਿਹਾ ਪਰਚਾ ਬਣਾ ਕੇ ਇਹਨੂੰ ਸਾਰੀ ਜ਼ਿੰਦਗੀ ਨਿਕਲ ਨਹੀਂ ਦੇਣਾ।
ਕਿੰਨੇ ਕੁ ਰੁਪਈਆਂ ਦੀ ਪ੍ਰਾਪਰਟੀ ਬਣਾ ਲਈ ਬਈ, ਕੁਝ ਪਤਾ ਲੱਗਿਆ ਤੁਹਾਨੂੰ ਜਨਾਬ ਜੀ?
ਨਹੀਂ ਹਜੇ ਨਹੀਂ ਪਤਾ ਬਈ, ਕੋਈ ਨਹੀਂ ਜਾ ਕੇ ਕਰ ਲਾਂਗੇ ਪਤਾ ਜਦੋਂ ਉਹ ਬਣਾ ਲੈਂਦੇ ਗੱਲ।
ਕਿੰਨੀ ਕੁ ਪ੍ਰਾਪਰਟੀ ਬਣਾ ਲਈ ਹੋਊਗੀ?
ਉਹ ਤੇ ਲਿਖਿਆ, ਉਹ ਤੇ ਲਿਖਿਆ ਹੁੰਦਾ, ਤੂੰ ਦੱਸੀ ਨਾ ਮੈਂ ਆਪੇ ਪੁੱਛੂੰਗਾ।
ਪ੍ਰਾਪਰਟੀ ਤਾਂ ਬਹੁਤ ਆ ਬਈ ਯਾਰ।
ਕਿਤੇ ਉਹ ਚੀਜ਼ਾਂ ਨਾ ਕਰ ਦਿਓ ਤੁਸੀਂ ਵੀ ਇਹ ਤੋਂ ਕਰੋੜਾਂ ਰੁਪਈਏ ਹੈਗੇ ਇਹਦੇ ਕੋਲ, ਕਰੋੜਾਂ ਰੁਪਈਏ ਦੇ ਲੱਖਾਂ ਰੁਪਈਏ ਲੈ ਕੇ ਤੁਸੀਂ ਇਹਨੂੰ ਛੱਡ ਦੋ ਕਿਤੇ।
ਬਾਈ ਯਾਰ ਮੇਰੇ ਵੀ ਦੋ ਧੀਆਂ, ਮੇਰੀਆਂ ਉਹ ਵੀ ਧੀਆਂ ਜਿਹੜੀਆਂ
ਹੂੰ ਕਈ ਇਹੋ ਜਿਹੇ ਮੁਲਾਜ਼ਮ ਹੈਗੇ ਆ ਜਿਹੜੇ ਇਹੋ ਜਿਹੇ ਕੰਮ ਕਰ ਜਾਂਦੇ ਆ।
ਬਾਈ ਉਹ ਕਰੀ ਜਾਣ ਯਾਰ, ਮੈਂ ਤੈਨੂੰ ਕਹੀ ਨਾ ਇਮਾਨਦਾ ਇਮਾਨਦਾਰੀ ਨਾਲ, ਜਿਵੇਂ ਮੈਨੂੰ ਕੀ ਲੋੜ ਸੀ ਵੀ ਮੈਨੂੰ ਤਿੰਨ ਸਾਲ ਹੋ ਗਏ ਤੇ ਮਗਰ ਪਿੱਛਾ ਪੈੜਦਾ ਆਪਦੇ ਨੂੰ ਨਾ, ਇੱਕੋ ਜਿਹੇ ਨਹੀਂ, ਕਿਸੇ ਨੂੰ ਤੂੰ ਇੱਕ ਇੱਕ ਰੱਸੇ ਨਹੀਂ ਬੰਨ ਸਕਦਾ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਇਹੋ ਜਿਹੇ ਇਮਾਨਦਾਰ ਪੁਲਿਸ ਵਾਲੇ ਪਏ ਆ ਜਿਹੜੇ ਆਪਦਾ ਆਪਦੇ ਪਰਿਵਾਰ ਬਾਰੇ ਸੋਚ ਕੇ ਪਹਿਲਾਂ ਚੱਲਦੇ ਵੀ ਮੇਰੇ ਵੀ ਕੱਲ੍ਹ ਪਰਿਵਾਰ ਆ, ਠੀਕ ਆ। ਅੱਜ ਮੈਂ ਵੀ ਤੈਨੂੰ ਕਹਿਣਾ ਮੇਰੇ ਦੋ ਧੀਆਂ ਤੇ ਮੇਰੇ ਉਹਨਾਂ ਨਾਲ ਵੀ ਕੋਈ ਗਲਤ ਕਰ ਸਕਦਾ, ਠੀਕ ਹੈ।
ਬਹੁਤ ਵਧੀਆ ਗੱਲ ਕੀਤੀ ਆ ਥਾਣੇਦਾਰ ਨੇ, ਬਹੁਤ ਵਧੀਆ ਗੱਲ ਕੀਤੀ ਆ ਜਨਾਬ ਨੇ ਵੀ ਜਿਹੜੇ ਜਿਹੜੇ ਗਲਤ ਹੈਗੇ ਆ ਉਹ ਗਲਤ ਹੈਗੇ ਆ ਥਾਣੇਦਾਰ, ਪਰ ਅਸੀਂ ਨਹੀਂ ਹੈਗੇ ਇਦਾਂ ਦੇ, ਅਸੀਂ ਮੁਲਾਜ਼ਮ ਇਦਾਂ ਦੇ ਨਹੀਂ ਹੈਗੇ। ਕਈ ਕਈ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਹਿੰਦੇ ਹੁੰਦੇ ਵੀ ਫਲ ਸਾਰੇ ਗੰਦੇ ਨਹੀਂ ਹੁੰਦੇ, ਫਲ ਚੰਗੇ ਵੀ ਹੁੰਦੇ ਆ। ਤੇ ਉਹੀ ਗੱਲ ਇਹਦੇ ਨਾਲ ਹੋਈ ਆ। ਇਸ ਮੁੰਡੇ ਤੋਂ ਸਾਰਾ ਕੁਝ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਲੈ ਲੈਣਾ ਵੀ ਕੀ ਸਿਸਟਮ ਸੀ, ਕੀ ਕਿਹੜੀ ਕੁੜੀ ਸੀ। ਹਜੇ ਇਹਦੇ ਤੇ ਪੱਕਾ ਨਹੀਂ ਪਤਾ ਵੀ ਇਹ ਕੀਤਾ ਵੀ ਹੈ ਕਿ ਨਹੀਂ ਕੀਤਾ, ਵੀ ਕੀ ਗੱਲ ਬਣੂਗੀ ਕੀ ਨਹੀਂ। ਉਹ ਤਾਂ ਹੁਣ ਜਾ ਕੇ ਇਹਨੂੰ ਜਿੱਥੇ ਕੋਰਟ ਦੇ ਵਿੱਚ ਲਿਜਾਇਆ ਜਾਊਗਾ, ਪਰਚਾ ਪਊਗਾ, ਉਹ ਤੋਂ ਬਾਅਦ ਚੀਜ਼ਾਂ ਬਣਨਗੀਆਂ ਵੀ ਕੀ ਇਹਦੇ ਤੇ ਇਲਜ਼ਾਮ ਇਹਦੇ ਤੇ ਹੁੰਦਾ ਕਿ ਨਹੀਂ ਹੁੰਦਾ। ਕਿਤੇ ਉਹ ਗੱਲ ਨਾ ਹੋ ਜਾਵੇ ਬਈ ਜੱਜ ਨੂੰ ਨਾ ਖਰੀਦ ਲਏ।
ਬਸ ਜੱਜ ਨੂੰ ਕਿਵੇਂ ਖਰੀਦ ਲੂ ਬਈ ਯਾਰ, ਇੰਨੇ ਪ੍ਰੂਫ ਪਏ ਹੋਣਗੇ ਗਾਂਹ। ਹੁਣ ਨਾ ਤਾਂ ਜੱਜ ਸਾਰੇ ਇਮਾਨਦਾਰ ਇਹਦਾ, ਨਾ ਸਾਰੇ ਬੇਈਮਾਨ ਆ, ਨਾ ਵਕੀਲ ਬੇਈਮਾਨ ਆ, ਨਾ ਜ- ਅਮ ਇਮਾਨਦਾਰ। ਆਪਾਂ ਸਿੱਧੀ ਗੱਲ ਕਹਿੰਦੇ ਨਾ, ਜਦੋਂ ਰੱਬ ਨੇ ਰੱਬ ਦੀ ਕਚਹਿਰੀ 'ਚ ਇਨਸਾਫ ਹੁੰਦਾ ਹੁੰਦਾ ਨਾ, ਉਹ ਸਭ ਕੁਝ ਹੀ ਕਰ ਦਿੰਦਾ ਹੁੰਦਾ। ਜਦੋਂ ਇਹ ਪੰਜਾਹ ਕੁੜੀਆਂ ਨਾਲ ਧੋਖਾ ਦਿੱਤਾ, ਉਹਨੇ ਇਕੱਲੀ ਇਕੱਲੀ ਕੁੜੀ ਦੇ ਪ੍ਰੂਫ ਆਪਣੇ ਲੱਗੇ ਹੋਏ ਆ, ਕਿੱਥੇ ਕਿੱਥੇ ਉਹ ਸਹੀ ਕਰ ਦੇਣਗੇ ਇਹਨੂੰ।
ਜਿਹੜੀਆਂ ਅੱਜ ਕੱਲ੍ਹ ਕੁੜੀਆਂ ਯਾਰ ਬਣਾ ਲੈਂਦੀਆਂ ਬਿਨਾਂ ਦੱਸੇ, ਉਹਨਾਂ ਕੁੜੀਆਂ ਬਾਰੇ ਕੀ ਕਹਿਣਾ ਚਾਹੁੰਦੇ?
ਬਈ ਯਾਰ ਮੈਂ ਤਾਂ ਇੱਕ ਗੱਲ ਕਹਿਣਾ, ਜੇ ਤਾਂ ਯਾਰ ਬਣਾਇਆ ਠੀਕ ਆ, ਅਗਲੀ ਨੂੰ ਪੁੱਛ ਲਓ ਵਿਆਹ ਕਰਾਉਣਾ ਤੇ ਸੰਬੰਧ ਨਾ ਬਣਾਓ ਪਹਿਲਾਂ। ਜੇ ਵਿਆਹ ਕਰਾਉਂਦਾ, ਵਿਆਹ ਵੀ ਤੁਸੀਂ ਪਹਿਲੀ ਗੱਲ ਤਾਂ ਮੈਂ ਆਪਦੇ ਮਾਂ ਪਿਓ ਨੂੰ ਤੁਸੀਂ ਪਹਿਲਾਂ ਗੱਲ ਕਰੋ, ਉਹਦਾ ਬੈਕਗ੍ਰਾਉਂਡ ਚੈੱਕ ਕਰਾ ਲਓ ਵੀ ਕਿਵੇਂ ਆ ਪਿੰਡ 'ਚ, ਠੀਕ ਆ। ਜੇ ਹੁਣ ਮੰਨ ਲਾ ਕੁੜੀ ਆਪਾਂ ਪੁੱਛਦੇ ਆ, ਕੁੜੀ ਦੇ ਮੁੰਡੇ ਦਾ, ਮੁੰਡਾ ਕੁੜੀ ਬਾਰੇ ਵੀ ਪੁੱਛ ਸਕਦਾ, ਕੁੜੀ ਦਾ ਕਿਵੇਂ ਆ, ਪਰਿਵਾਰ ਕਿਵੇਂ ਆ, ਕਿਹੋ ਜਿਹਾ ਕਰੈਕਟਰ ਆ, ਕਿਹੋ ਜਿਹਾ ਨਹੀਂ। ਮੁੰਡੇ ਬਾਰੇ ਵੀ ਜਾ ਕੇ ਪਤਾ ਕਰਾ ਲਓ, ਕਿਉਂਕਿ ਇਹਨਾਂ ਨਾ ਹੋਵੇ ਬਈ ਇਹ ਤਲਾਕ ਵੀ ਹੁੰਦੇ ਬਹੁਤ ਵੇਖਿਆ ਅੱਜ ਦੇ ਟਾਈਮ 'ਤੇ ਤਾਂ ਇੰਨਾ ਕੁ ਵੱਧ ਗਿਆ ਤਲਾਕਾਂ ਦਾ ਕੰਮ ਯਾਰ, ਸਾਡੇ ਕੋਲ ਡੇਲੀ ਆਉਂਦੇ ਆ ਕੇਸ ਇਹ ਤਲਾਕ ਵਾਲੇ, ਕੁੱਟਮਾਰ ਵਾਲੇ, ਲਵ ਮੈਰਿਜਾਂ ਵੀ ਟੁੱਟੀ ਜਾਂਦੀਆਂ। ਪਤਾ ਨਹੀਂ ਕੀ ਲੋਕਾਂ ਦੇ ਯਾਰ ਦਿਮਾਗ 'ਚ ਕੀੜਾ ਵੜ ਗਿਆ, ਪਤਾ ਨਹੀਂ ਕੀ, ਮੇਰੇ ਖਾਣੀ ਬੇੜਾ ਹੀ ਗਰਕ ਗਿਆ। ਤੇ ਵੀ ਜਿਹੜਾ ਹੁਣ ਕੋਈ ਕੁੜੀ ਸੰਬੰਧ ਬਣਾਉਂਦੀ ਆ, ਪਿਆਰ ਕਰਦੀ ਆ, ਪਹਿਲੀ ਗੱਲ ਤਾਂ ਤੁਸੀਂ ਆਪਦੇ ਮਾਂ ਪਿਓ ਨਾਲ ਗੱਲ ਕਰ ਲਿਆ ਕਰੋ। ਉਹਦੀ ਮਾਂ, ਤੁਹਾਡੀ ਮਾਂ ਸਹੇਲੀ ਹੋਈ ਆ, ਉਹਦੇ ਨਾਲ ਗੱਲ ਕਰ ਲਓ, ਉਹਦੀ ਬੈਕਗ੍ਰਾਉਂਡ ਚੈੱਕ ਕਰਾ ਲਓ।
ਉਹ ਗੱਲ ਤਾਂ ਸੱਚ ਆ ਤੁਹਾਡੀ, ਕਹਿੰਦੇ ਵੀ ਪੁਲਿਸ ਇਦਾਂ ਦੀ ਆ ਵੀ ਜਿਹੜੀਆਂ ਅੱਖਾਂ ਵੇਖ ਕੇ, ਮੂੰਹ ਵੇਖ ਕੇ ਬੰਦੇ ਦਾ ਦੱਸ ਦਿੰਦੀ ਆ ਵੀ ਇਹ ਕਸੂਰਵਾਰ ਹੈਗਾ ਕਿ ਨਹੀਂ ਹੈਗਾ।
ਇਹ ਪਤਾ ਹੁੰਦਾ ਬਈ ਯਾਰ, ਸਾ ਆਪਾਂ ਨੂੰ ਅੱਖ ਵੇਖ ਕੇ ਪਤਾ ਲੱਗ ਜਾਂਦਾ ਵੀ ਬੰਦਾ ਕਸੂਰਵਾਰ ਆ ਜਾਂ ਨਹੀਂ ਕਸੂਰ। ਸਾਡੇ ਕੋਲ ਡੇਲੀ ਆਉਂਦੇ ਆ ਕਈ ਬੰਦੇ, ਸਾਡੇ ਕੋਲ ਨੱਕੇ ਫੜਾਏ ਜਾਂਦੇ ਆ, ਅਸੀਂ ਕਹਿੰਦੇ ਨਹੀਂ ਕੁਛ।
ਵੀ ਯਾਰ ਨਹੀਂ ਕੋਈ ਨਹੀਂ ਫੜਾਤਾ। ਹੁਣ ਕਈ ਵਾਰ ਖੁੰਦਕ ਵਾਲੇ ਪਿੰਡ 'ਚ ਫੜਾ ਦਿੰਦੇ ਆ ਨਾ, ਅਸੀਂ ਫੜ ਕੇ ਬਹਾ ਲਈਦਾ, ਕੋਈ ਚੱਕਰ ਨਹੀਂ ਯਾਰ, ਸੋ- ਨਾਲੇ ਤੁਹਾਡਾ ਚਾਅ ਪੂਰਾ ਹੋ ਗਿਆ ਤੇ ਨਾਲੇ ਚੱਲ ਆਪਾਂ ਕੁੱਟਣਾ ਥੋੜ੍ਹਾ ਵਿਚਾਰੇ ਨੂੰ, ਕੁੱਟ ਕੇ ਤਾਂ ਉਹਨੂੰ ਹੋਰ ਮੁਲਜ਼ਮ ਬਣਾ ਦਾਂਗੇ, ਹੋ ਸਕਦਾ ਗਲਤ ਸਟੈਪ ਚੱਕ ਲਏ ਕੱਲ੍ਹ ਨੂੰ ਉਹ, ਹਨਾ।
ਹੂੰ ਹੂੰ
ਉਹ ਗੱਲਾਂ ਨਹੀਂ ਆਪਾਂ ਕਰਨੀਆਂ। ਆਪਾਂ ਕਹਿੰਦੇ ਹੁੰਦੇ ਆ ਵੀ ਜੇ ਸੁਧਾਰ ਕਰਨਾ ਤਾਂ ਇਮਾਨਦਾਰੀ ਨਾਲ ਕਰ ਲਓ, ਕੋਈ ਨਹੀਂ।
ਹੂੰ।
ਜੇ ਕੋਈ ਐਮ ਐਲ ਏ ਜਾਂ ਕੋਈ ਵੀ ਆਪਣਾ ਬਦਲੀ ਕਰਾ ਦੂਗਾ, ਹੋਰ ਥਾਂ ਭੇਜ ਦੂ, ਉੱਥੇ ਕਰ ਲਾਂਗੇ ਯਾਰ, ਇਹ ਨਹੀਂ ਹੈਗਾ। ਪਰ ਜੇ ਆਪਾਂ ਕੰਮ ਕਰਨਾ, ਆਪਾਂ ਨੂੰ ਡਿਊਟੀ ਦਿੱਤੀ ਆ ਤੇ ਆਪਾਂ ਇਮਾਨਦਾਰੀ ਨਾਲ ਨਿਭਾਵਾਂਗੇ ਨਾ, ਤੇ ਜੇ ਇੱਕ ਬੰਦਾ ਇੱਕ ਸੋ ਦੂਜਾ ਬੰਦਾ ਸੋਚ ਕੇ ਇਹ ਸੋਚੂ ਵੀ ਉਹ ਇਮਾਨਦਾਰ ਆ ਮੈਂ ਵੀ ਹੋਵਾਂ, ਤੇ ਤੀਜਾ ਵੀ ਹੋਊਗਾ, ਐਂ ਹੌਲੀ ਹੌਲੀ ਸੁਧਾਰ ਹੋਊਗਾ। ਜੇ ਮੈਂ ਇਕੱਲਾ ਇਮਾਨਦਾਰ ਆ, ਮੇਰੇ ਨਾਲ ਨੜਿਨਵੇਂ ਬੰਦੇ ਬੇਈਮਾਨ ਆ, ਮੈਂ ਇਕੱਲਾ ਨਹੀਂ ਕਰ ਸਕਦਾ। ਮੇਰੇ ਨਾਲ ਸੱਠ ਬੰਦੇ ਵੀ ਮੇਰੇ ਨਾਲ ਸੁਧਾਰ ਕਰਨ ਵਾਲੇ ਹੋਏ, ਅਸੀਂ ਚਾਲੀਆਂ ਨੂੰ ਵੀ ਸੁਧਾਰ ਕਰਨ ਵਾਲੇ ਬਣਾ ਲਾਂਗੇ।
ਮੁੰਡੇ ਨੂੰ ਪੁੱਛ ਲਈਏ ਵੀ ਕੀ ਗੱਲ ਬਣੀ, ਜਿਹੜਾ ਇਹ ਨੌਜਵਾਨ ਖੜਾ ਵੀ ਇਦਾਂ ਦੇ ਅ, ਰਸਤੇ ਕਿਉਂ ਆਉਂਦੇ ਆ ਨੌਜਵਾਨ, ਕਿਉਂ ਇਸ ਦਾ ਜਿਹੜਾ ਸੁਝ- ਰੁਝਾਨ ਸੀਗਾ ਇਹ ਚੀਜ਼ 'ਚ ਵੜ ਗਿਆ, ਇਹ ਚੀਜ਼ ਦੇ ਵਿੱਚ ਕੀ ਖਿਆਲ ਆਏ ਇਹਨੂੰ, ਇਦਾਂ ਦਾ ਦਿਮਾਗ ਕੀ ਸਥਾਨ ਬਣਿਆ ਵੀ ਇਹ ਚੀਜ਼ 'ਚ ਵੜ ਗਿਆ ਇਹ? ਬਈ ਤੁਸੀਂ ਦੱਸੋ ਵੀ ਇਹ ਇਹ ਚੀਜ਼ 'ਚ ਕਿਵੇਂ ਵੜ ਗਏ?
ਇਹ ਬਈ ਮੈਂ ਯਾਰ ਵਿਹਲਾ ਰਹਿੰਦਾ ਉਦੋਂ, ਜਮਾਂ ਵਿਹਲਾ ਸੀ ਤੇ ਮੈਂ ਪੜ੍ਹਿਆ ਲਿਖਿਆ ਬਈ ਬਹੁਤ ਆ ਯਾਰ ਹਨਾ, ਤੇ ਮੈਨੂੰ ਨੌਕਰੀ ਨੂਕਰੀ ਨਹੀਂ ਮਿਲੀ, ਗਰੀਬੀ ਸਾਡੇ ਬਹੁਤ ਸੀ ਘਰ 'ਚ। ਤੇ ਮੇਰੇ ਨਾਲ ਮੁੰਡਾ ਰਹਿੰਦਾ ਹੁੰਦਾ ਸੀ, ਉਹ ਘਰੋਂ ਚੰਗਾ ਸੀ, ਕੈਨੇਡਾ ਗਿਆ ਹੁਣ ਉਹ। ਤੇ ਬਈ ਮੈਂ ਫਿਰ ਫੋਨ ਲੈ ਲਿਆ ਤੇ ਫੋਨ ਤੇ ਮੈਂ ਨਾ ਸ਼ਾਦੀ ਡੋਟ ਕਾਮ ਐਪ ਤੁਸੀਂ ਸੁਣੀ ਹੋਊਗੀ, ਉਹਦੇ ਤੇ ਮੇਰੀਆਂ ਚਾਰ,
ਹੂੰ ਜਿਹੜੀਆਂ ਉਹ ਜਿਹਨੇ ਜਿਨ੍ਹਾਂ ਤੇ ਆਪਾਂ ਫੋਟੋ ਆਈਡੀਆਂ ਬਣਾ ਲੈਂਦੇ
ਹਾਂ ਜਿਹਦੇ ਤੇ ਵਿਆਹ ਹੁੰਦਾ ਕੁੜੀ ਲੱਭਦੇ ਆ ਜਾਂ ਮੁੰਡਾ। ਤੇ ਬਈ ਮੈਂ ਪੰਜ ਛੇ ਆਈਡੀਆਂ ਬਣਾ ਲਈਆਂ ਅੱਡ ਅੱਡ ਨਾਂ ਤੇ, ਉੱਥੋਂ ਫਿਰ ਮੇਰੇ ਨਾਲ ਕੁੜੀਆਂ ਗੱਲਾਂ ਕਰਨ ਲੱਗ ਗਈਆਂ ਤੇ ਉੱਥੋਂ ਕੁੜੀਆਂ ਨੂੰ ਮੈਂ ਝਾਂਸੇ 'ਚ ਫਸਾ ਕੇ ਵਿਆਹ ਦੇ 'ਚ ਤੇ ਪੈਸੇ ਪੂਸੇ ਖਾਂਦਾ ਸੀ, ਕਿ ਰੁਜ਼ਗਾਰ ਹੀ ਬਣਾ ਲਿਆ ਸੀ ਮੈਂ ਯਾਰ।
ਹੂੰ ਹੂੰ ਹੂੰ
ਕਿ ਉਹ ਰੁਜ਼ਗਾਰ ਬਣਾਇਆ ਮੈਂ ਅੱਜ ਦੇ ਬਈ ਮੈਂ ਕਰੋੜਾਂ ਰੁਪਈਏ 'ਚ ਆ ਮੈਂ, ਕੋਠੀਆਂ ਕਾਰਾਂ ਮੇਰੇ ਕੋਲ ਸਭ ਕੁਛ ਆ ਹਨਾ।
ਹੂੰ ਹੂੰ
ਪਰ ਯਾਰ ਇਹ ਕੰਮ ਕਰਕੇ ਮੈਂ ਪਛਤਾਉਣਾ ਤਾਂ ਬਹੁਤ ਆ ਹੁਣ ਕਿ ਗਲਤ ਕੀਤਾ, ਠੀਕ ਆ, ਪਰ ਮੈਂ ਬਣਾ ਬਹੁਤ ਕੁਛ ਲਿਆ ਤੇ ਪਰ ਪਛਤਾਵਾ ਬਈ ਮੈਨੂੰ ਇਹ ਗੱਲ ਦਾ ਕਿ ਮੇਰੇ ਘਰ ਦੇ ਮੇਰੇ ਨਾਲੋਂ ਟੁੱਟ ਗਏ ਯਾਰ।
ਹੂੰ ਹੂੰ ਤੇ ਅੱਜ ਕੱਲ ਦੇ ਜਿਹੜੇ ਮੁੰਡੇ ਇਹੋ ਜਿਹੇ ਗ- ਗਲਤ ਫੀਲਡ ਦੇ ਵਿੱਚ ਤੁਰ ਜਾਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਕਿ ਯਾਰ ਬਈ ਕੋਈ ਫਾਇਦਾ ਨਹੀਂ ਹਨਾ, ਕਿ ਦੋ ਟਾਈਮ ਦੀ ਰੋਟੀ ਮਿਲੀ ਜਾਵੇ ਬਹੁਤ ਆ, ਕਿ ਘਰ ਦੇ ਵੀ ਕਦੇ ਕਰਨਗੇ ਚੰਗਾ ਵੇਖ ਕੇ ਹੀ ਕਰਨਗੇ, ਕਿ ਗਾਂਹ ਵਾਲੇ ਫਿਰ ਇਹੋ ਜਿਹੇ ਤਾਂ ਹੈ ਨਹੀਂ ਗੇ ਹਨਾ, ਕਿ ਕੁੜੀ ਨੂੰ ਡੁਬੋ ਦੇਣਗੇ ਆ ਕੇ, ਕਿ ਆਏਂ ਆ ਕੁੜੀ ਵੀ ਇਕੱਲੀ ਕੀ ਕਰੂਗੀ ਜਾਂ ਮੁੰਡੇ ਵਿਗੜਿਆ ਵੇ।
ਹੂੰ ਤੇ ਹੁਣ ਜੇਲ੍ਹ ਦੀਆਂ ਰੋਟੀਆਂ ਖਾਏਗਾ ਤੇ ਹੁਣ ਰੱਬ ਨੂੰ ਯਾਦ ਕਰੇਗਾ ਵੀ ਮੈਂ ਬਹੁਤ ਗਲਤ ਕੀਤਾ?
ਬਈ ਰੱਬ ਨੂੰ ਤਾਂ ਯਾਦ ਕਰੂੰਗਾ ਯਾਰ, ਚੱਲ ਔਖਾ ਹੋ ਗਿਆ ਮੈਂ ਹੋ ਗਿਆ ਹਨਾ, ਪਰ ਯਾਰ ਹੁਣ ਮੇਰੇ ਘਰ ਦੇ ਤਾਂ ਸੌਖੇ ਰਹਿਣਗੇ, ਕਰੋੜਾਂ ਰੁਪਈਆ ਮੈਂ ਬਣਾਇਆ ਯਾਰ।
ਇਹ ਵੀ ਹੁਣ ਕੀ ਕਰੇ, ਗਰੀਬੀ ਕ- ਦਿਨ ਪਰ ਦਿਨ ਵੱਧਦੀ ਜਾ ਰਹੀ ਹੈ, ਮਹਿੰਗਾਈ ਵੱਧਦੀ ਜਾ ਰਹੀ ਹੈ, ਤੇ ਇਹ ਕੀ ਕਰਨ ਮੁੰਡੇ? ਸਰਕਾਰਾਂ ਵੀ ਇਦਾਂ ਦੀਆਂ ਹੋ ਗਈਆਂ ਕਿ ਜੌਬ ਨਹੀਂ ਮਿਲਦੀ ਮੁੰਡਿਆਂ ਨੂੰ। ਮੁੰਡੇ ਦਿਹਾੜੀ ਕਰਦੇ ਆ, ਬੀ ਬੀ ਬੀਏ ਕਰਕੇ, ਡਿਗਰੀਆਂ ਕਰਕੇ ਦਿਹਾੜੀਆਂ ਕਰਦੇ ਆ ਤੇ ਘਰ ਦਾ ਰੁਜ਼ਗਾਰ ਨਹੀਂ ਤੋਰ ਸਕਦੇ। ਉਹ ਵਿਆਹ ਕਰਾਉਣਾ ਦੇ ਮਾਂ ਪਿਓ ਨੂੰ ਪਾਲਣ ਕਿ ਆਪਦੇ ਜਵਾਕਾਂ ਨੂੰ ਪਾਲਣ, ਕੀ ਕਰਨ? ਇਹਨਾਂ ਦੀਆਂ ਵੀ ਮਜਬੂਰੀਆਂ ਨੇ। ਜਿਹੜੀ ਇਹ ਗੱਲ ਇਹਨੇ ਸਟੈਪ ਚੱਕਿਆ, ਇਹ ਵੀ ਇੱਕ ਸਰਕਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਸੀ। ਸਰਕਾਰ ਕਰਕੇ ਇਹਨੇ ਚੱਕਿਆ ਸਟੈਪ। ਜੇ ਨੌਕਰੀਆਂ ਮਿਲਦੀਆਂ ਹੁਣ ਤੇ ਇਹ ਬਾਹਰ ਕਿਉਂ ਜਾਣ ਤੇ ਇਹੋ ਜਿਹੇ ਗਲਤ ਕੰਮ ਕਿਉਂ ਕਰਨ?
ਠੀਕ ਹੈ, ਸਾਡੀ ਵੀਡੀਓ ਜਿਹੜੀ ਹੈਗੀ ਆ ਉਹ ਤੁਸੀਂ ਵੇਖ ਲਓ ਧਿਆਨ ਨਾਲ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਇਸ ਮੁੰਡੇ ਨੇ ਗਲਤ ਕੀਤਾ ਕਿ ਸਹੀ ਕੀਤਾ। ਹੁਣ ਜੇਲ੍ਹ ਦੀਆਂ ਰੋਟੀਆਂ ਖਾਊਗਾ, ਸਾਰੀ ਉਮਰ ਬਹਿ ਕੇ ਉੱਥੇ ਖਾਊਗਾ। ਤੇ ਦੋ ਰੋਟੀ ਮਿਲਦੀ ਸੀ ਘਰ ਦੇ ਵਿੱਚ, ਚੱਲੀ ਜਾਂਦਾ ਸੀ ਸਿਸਟਮ, ਉਹ ਵੀ ਚ- ਚੰਗਾ ਸੀ। ਪਰ ਅੱਜ ਕੱਲ੍ਹ ਦੇ ਲੋਕ ਜਿਹੜੇ ਹੈਗੇ ਆ ਉਹ ਭੁੱਲ ਗਏ ਇਹ ਚੀਜ਼ਾਂ। ਲੋਕਾਂ ਨੂੰ ਐਂ ਆ ਵੀ ਪੈਸੇ ਕਮਾ ਲਈਏ, ਪੈਸੇ ਕਮਾ ਲਈਏ ਤੇ ਖਾ ਲਈਏ, ਹੋਰ ਕੁਝ ਹੈ ਨਹੀਂ ਇਹਨਾਂ ਕੋਲ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਲੋਕ ਦਿਖਾਵੇ ਚ ਨਾ ਬੜੇ, ਜਿੱਥੇ ਤੁਹਾਡਾ ਮਨ ਖੁਸ਼ ਆ, ਭਲਾ ਤੁਸੀਂ ਅੱਧੀ ਖਾ ਕੇ ਪਏ ਆ, ਤੁਸੀਂ ਉੱਥੇ ਨਜ਼ਾਰੇ ਲਓ। ਦੇਖ ਬਈ, ਬਹੁਤ ਤਕੜੇ ਤੋਂ ਤਕੜੇ ਲੋਕ ਪਏ ਆ, ਉਹਨਾਂ ਨੂੰ ਸੰਤੁਸ਼ਟੀ ਨਹੀਂ, ਉਹ ਵੀ ਨੀਂਦ ਵਾਲਾਂ ਗੋਲੀਆਂ ਲੈ ਕੇ ਪੈਂਦੇ ਆ। ਤੇ ਜੇ ਇੱਥੇ ਮੰਨ ਲਾ ਪੰਜ ਹਜ਼ਾਰ ਰੁਪਇਆ ਦਸ ਹਜ਼ਾਰ ਚ ਤੇਰਾ ਘਰ ਦਾ ਗੁਜ਼ਾਰਾ ਹੁੰਦਾ, ਤੇਰਾ ਮਨ ਖੁਸ਼ ਆ, ਇੱਕ ਬਿਮਾਰੀ ਠਮਾਰੀ ਤੋਂ ਰੱਬ ਬਚਾਵੇ, ਜੇ ਤੇਰਾ ਮਨ ਖੁਸ਼ ਆ ਤਾਂ ਤੂੰ ਸਾਰਾ ਹੀ ਖੁਸ਼ ਆ। ਤੇ ਵੀ ਪੁੱਠੇ ਸਿੱਧੇ ਕੰਮ ਕਰਨ ਨਾਲ ਹੁਣ ਜੇਲ੍ਹ 'ਚ ਬੈਠਾ, ਸਾਰੀ ਜ਼ਿੰਦਗੀ ਨਾ ਨਿਕਲਿਆ, ਇਹਦੇ ਪੈਸੇ ਕਮਾਏ ਕਿੱਥੇ ਗਏ?
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਮੁੰਡੇ ਨੇ ਕੀ ਕੀਤਾ। ਪੰਜਾਹ ਕੁੜੀਆਂ ਦੇ ਨਾਲ ਗੱਲਬਾਤ, ਜੱਗੀ ਉਰੇ ਆ ਜਾ ਮਾੜਾ, ਪੰਜਾਹ ਕੁੜੀਆਂ ਦੇ ਨਾਲ ਗੱਲਬਾਤ ਕੀਤੀ, ਫਿਰ ਉਹਨਾਂ ਨੂੰ ਆਪਣੇ ਝਾਂਸੇ 'ਚ ਫਸਾ ਕੇ ਉਹਨਾਂ ਤੋਂ ਲੱਖਾਂ ਰੁਪਏ ਕਮਾਇਆ। ਤੇ ਅੱਜ ਤੁਸੀਂ ਦੇਖ ਲਓ ਦੋਸਤੋ, ਇਸ ਮੁੰਡੇ ਨੂੰ ਕਹਿੰਦੇ ਹੁੰਦੇ ਆ ਵੀ ਗਲਤ ਕੰਮ ਕਰਨ ਵਾਲੇ ਨੂੰ ਕਦੇ ਨਾ ਕਦੇ ਤਾਂ ਗੱਲ ਬਣ ਜਾਂਦੀ ਆ, ਕਦੇ ਨਾ ਕਦੇ ਫੜਿਆ ਜਾਂਦਾ। ਦੋਸਤੋ, ਉਹੀ ਗੱਲ ਹੋਈ, ਅੱਜ ਤਿੰਨ ਸਾਲ ਬਾਅਦ ਇਹ ਮੁੰਡਾ ਫੜਿਆ ਗਿਆ, ਹੁਣ ਜੇਲ੍ਹ ਦੀਆਂ ਰੋਟੀਆਂ ਖਾਊਗਾ ਤੇ ਕੀ ਗੱਲਬਾਤ ਬਣੂਗੀ। ਆਜੋ ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।